ਸਮਾਣਾ ਭਵਾਨੀਗੜ੍ਹ ਰੋਡ ਤੇ ਪਿੰਡ ਬੰਮਣਾ ਦੇ ਨਜ਼ਦੀਕ ਇੱਕ ਮੋਟਰਸਾਈਕਲ ਸਵਾਰ ਮਾਂ ਪੁੱਤ ਨੂੰ ਕਾਰ ਨੇ ਟੱਕਰ ਮਾਰੀ ਹੈ, ਜਿਸ ਦੇ ਵਿੱਚ ਦੋਨੋਂ ਜ਼ਖਮੀ ਹੋਏ ਹੈ, ਜਿਨ੍ਹਾਂ ਨੂੰ 108 ਐਂਬੂਲੈਂਸ ਦੇ ਰਾਹੀਂ ਸਮਾਣਾ ਸਰਕਾਰੀ ਹਸਪਤਾਲ ਇਲਾਜ ਲਈ ਦਾਖਲ ਕਰਾਇਆ ਗਿਆ, ਜਿਨ੍ਹਾਂ ਦੀ ਹਾਲਤ ਨੂੰ ਗੰਭੀਰ ਦੇਖਦੇ ਹੋਏ ਡਾਕਟਰਾਂ ਨੇ ਇਨ ਦੋਹਾਂ ਨੂੰ ਪਟਿਆਲਾ ਰੈਫਰ ਕਰ ਦਿੱਤਾ ਗਿਆ ਹੈ ਔਰ ਇਸ ਮਾਮਲੇ ਦੀ ਜਾਂਚ ਸਦਰ ਪੁਲਿਸ ਸਮਾਣਾ ਵੱਲੋਂ ਕੀਤੀ ਜਾਣੀ ਹੈ।
ਸੁਖਵਿੰਦਰ ਸਿੰਘ ਹੈ ਜੀ।
ਤੇ ਮਾਤਾ ਦਾ ਨਾਮ?
ਮਾਤਾ ਦਾ ਨਾਂ ਕੁਲਦੀਪ ਕੌਰ ਹੈ ਜੀ।
ਹਾਂ, ਕਿਹੜਾ ਪਿੰਡ ਹੈ ਤੁਹਾਡਾ?
ਭੇੜਪੁਰੀ ਹੈ ਜੀ। ਅਸੀਂ ਜੀ ਬੈਂਕ 'ਚੋਂ ਪੈਸੇ ਕਢਵਾਉਣ ਜਾ ਰਹੇ ਤੇ ਜੀ।
ਫਿਰ ਕਿੱਥੇ?
ਮੰਮੀ ਦੀ ਪੈਨਸ਼ਨ ਕਢਵਾਉਣ ਜਾ ਰਹੇ ਤੇ ਜੀ।
ਇਹਨਾਂ ਦੀ ਮਾਤਾ ਦੀ।
ਇਹ ਐਕਸੀਡੈਂਟ ਬੰਮਣੇ ਦੇ ਜੀ, ਬੰਮਣੇ ਤੋਂ ਇੱਧਰ ਹੀ ਹੋਇਆ ਜੀ, ਪਿੱਛੇ ਆਪਣਾ ਜਿਹੜਾ ਨਾਲਾ ਆਉਂਦਾ ਜੀ, ਨਾਲੇ ਤੋਂ ਥੋੜਾ ਜਿਹਾ ਅੱਗੇ ਹੋਇਆ ਜੀ।
ਤੂੰ ਕੀ ਮਾਰ ਗਿਆ?
ਆਪਣੇ ਵਿੱਚ ਜੀ ਗੱਡੀ ਫੇਟ ਮਾਰ ਗਈ ਨਾ ਜੀ, ਵਰਨਾ ਗੱਡੀ ਸੀਗੀ।
ਅੱਛਾ, ਉਹ ਮਾਰ ਕਿੱਧਰ ਨੂੰ ਗਈ?
ਇਹ ਉਧਰ ਨੂੰ ਭਵਾਨੀਗੜ੍ਹ ਨੂੰ ਗਈ ਹੈ ਜੀ।
ਸਮਾਣੇ ਤੋਂ?
ਅਸੀਂ ਸਮਾਣੇ ਤੋਂ ਉੱਥੋਂ ਭੇੜਪੁਰੀ ਤੋਂ ਜਾ ਰਹੇ ਤੇ ਜੀ, ਇੱਧਰ ਦੀ ਕਲਾਰਾ ਕੰਚੀਆਂ ਕਣੀ ਦੀ।
ਅੱਛਾ, ਅੰਦਰ ਨੂੰ ਹੋ ਕੇ।
ਹਾਂਜੀ ਹਾਂ।
ਇਹ ਸਾਨੂੰ ਕਾਲ ਆਈ ਸੀ ਸਮਾਣੇ ਤੋਂ ਬੰਮਣਾ ਰੋਡ ਤੇ ਐਕਸੀਡੈਂਟ ਹੋਇਆ ਸੀਗਾ। ਉੱਥੋਂ ਅਸੀਂ ਇਹ ਇੱਕ ਮਾਤਾ ਕੁਲਦੀਪ ਕੌਰ ਤੇ ਸੁਖਵਿੰਦਰ ਸਿੰਘ, ਇੱਕ ਉਹਨਾਂ ਦਾ ਮੁੰਡਾ ਸੀਗਾ, ਇਹ ਉਹਨਾਂ ਨੂੰ ਅਸੀਂ ਚੱਕ ਕੇ ਲੈ ਕੇ ਆਏ ਸੀ ਐਂਬੂਲੈਂਸ 'ਤੇ, ਅਤੇ ਉਹਨਾਂ ਨੂੰ ਉਸ ਤੋਂ ਬਾਅਦ ਦੇ ਵਿੱਚ ਅਸੀਂ ਸਮਾਣਾ ਹੋਸਪਿਟਲ ਦੇ ਵਿੱਚ ਸ਼ਿਫਟ ਕਰਵਾ ਤਾ।
ਹੂੰ ਹੂੰ
ਮਾਤਾ ਦੇ ਵੀ ਸਿਰ 'ਤੇ ਲੱਗੀ ਹੋਈ ਹੈ ਅਤੇ ਇਹ ਮੁੰਡੇ ਦੇ ਵੀ ਸਿਰ
ਹੂੰ
ਇੱਕ ਮਿੰਟ, ਪਾਪੇ ਦਾ ਫੋਨ ਆ ਰਿਹਾ।
'ਤੇ ਹੈਗੀ ਹੈ ਅਤੇ ਬਾਕੀ ਝਰੀਟਾਂ ਲੱਗੀਆਂ ਹੋਈਆਂ ਨੇ। ਹਾਂਜੀ, ਹੁਣ ਅਸੀਂ ਇਹਨਾਂ ਨੂੰ ਰੈਫਰ ਪਟਿਆਲਾ ਲੈ ਕੇ ਜਾ ਰਹੇ ਹਾਂ ਰਜਿੰਦਰਾ 'ਚ।
ਹੈਲੋ, ਹਾਂ ਪਾਪੇ।
ਮਾਂ ਤੇ ਜਿਹੜਾ ਬੇਟਾ ਸੀ ਦੋਨੋਂ।
ਹਾਂਜੀ, ਉਹਨਾਂ ਦੇ ਇੰਜਰੀ ਸੀ, ਬੰਮਣਾ ਤੇ ਐਕਸੀਡੈਂਟ ਹੋਇਆ ਉਹਨਾਂ ਦਾ।
ਹੂੰ ਇੱਧਰ ਦੇਖੋ। ਕੌਣ ਕੌਣ ਹੈ? ਕੁਲਦੀਪ ਤੇ ਸੁਖਵਿੰਦਰ, ਦੋਨੋਂ ਮਾਂ ਬੇਟਾ ਸੀ।
ਕੁਲਦੀਪ ਤੇ ਹੈਗੀ ਆ ਸੁਖਵਿੰਦਰ, ਹਾਂਜੀ। ਮਾਂ ਬੇਟਾ ਦੋਨੋਂ, ਤੇ ਰੈਫਰ ਲੇਡੀ ਨੂੰ ਰੈਫਰ ਕਰ ਦਿੱਤਾ ਆਪਾਂ।
108 ਲੈ ਕੇ ਆਈਏ।
ਹਾਂ, 108 ਲੈ ਕੇ ਗਏ, ਹਾਂਜੀ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.